ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹਿੰਦੁਸਤਾਨ ਦੀ ਕੀ ਦਸ਼ਾ ਸੀ, ਆਓ ਇਸੇ ਤਰ੍ਹਾਂ ਅਸੀਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਤੋਂ ਪਹਿਲਾਂ ਇਸਲਾਮ ਮਤ ਦਾ ਕੀ ਹਾਲ ਸੀ। ਸੋ ਆਓ ਜਾਣਦੇ ਹਾਂ। ਇਸਲਾਮ ਦਾ ਬਾਨੀ ਮੁਹੰਮਦ ਸਾਹਿਬ ਹੋਏ ਹਨ। ਇਹ ਸਨ ਪੰਜ ਸੌ ਸੱਤਰ ਈਸਵੀ ਨੂੰ ਮੱਕੇ ਸ਼ਹਿਰ ਵਿੱਚ ਜੰਮੇ ਅਤੇ ਤਰੇਹਠ ਸਾਲ ਦੀ ਆਯੂ ਭੋਗ ਕੇ ਮਦੀਨੇ ਵਿੱਚ ਇਹਨਾਂ ਨੇ ਚਲਾਣਾ ਕੀਤਾ। ਮੱਧ ਏਸ਼ੀਆ ਦੇ ਪੁਰਾਣੇ ਯਵਨੀ ਮਤ ਦੇ ਆਸਰਾ ਲੈ ਕੇ ਇੱਕ ਨਵਾਂ ਮਤ ਚਲਾਇਆ। ਉਸ ਮਤ ਦਾ ਨਾਂ ਇਸਲਾਮ ਰੱਖਿਆ ਤੇ ਉਸਦੇ ਪੁਜਾਰੀਆਂ ਨੂੰ ਮੁਸਲਮਾਨ ਆਖਿਆ ਜਾਣ ਲੱਗਾ। ਅੰਜੀਲ ਦੇ ਮੁਕਾਬਲੇ ਤੇ ਕੁਰਾਨ ਨਵਾਂ ਗ੍ਰੰਥ ਰਚਿਆ। ਮੁਹੰਮਦ ਸਾਹਿਬ ਦੇ ਚਲਾਣੇ ਪਿੱਛੋਂ ਜੋ ਮਨੁੱਖ ਇਸਲਾਮ ਦੇ ਵਾਰਸ ਗੱਦੀ ਨਸ਼ੀਨ ਬਣੇ, ਉਹਨਾਂ ਨੂੰ ਖਲੀਫੇ ਮੁਹੰਮਦ ਸਾਹਿਬ ਦੇ ਯਾਰ ਆਖਿਆ ਜਾਂਦਾ ਹੈ। ਉਹਨਾਂ ਖਲੀਫਿਆਂ ਨੇ ਫੈਸਲਾ ਕੀਤਾ ਕਿ ਇਸਲਾਮ ਨੂੰ ਜਗਤ ਧਰਮ ਬਣਾਇਆ ਜਾਵੇ। ਜਗਤ ਧਰਮ ਬਣਾਉਣ ਬਦਲੇ ਜੋ ਜੋ ਕੁਰਬਾਨੀ ਕਰਨੀ ਪਵੇ, ਉਹ ਉਹ ਕੀਤੀ ਜਾਵੇ। ਡਰ ਤੇ ਲਾਲਚ ਦਾ ਹਥਿਆਰ ਵਰਤਣਾ ਪਵੇ ਤਾਂ ਉਸ ਦੇ ਵਰਤਣ ਵਿੱਚ ਰਤਾ ਢਿੱਲ ਨਾ ਕੀਤੀ ਜਾਵੇ। ਇਸ ਨਿਸ਼ਾਨੇ ਨੂੰ ਮਿੱਥ ਕੇ ਅਰਬ ਦੇ ਮੁਸਲਮਾਨ ਮੱਧ ਏਸ਼ੀਆ ਦੇ ਚੌਗਿਰਦੇ ਖਿਲਰਨ ਲੱਗੇ। ਸੋ ਜਿਸ ਤਰ੍ਹਾਂ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪਹਿਲਾਂ ਇਸਲਾਮ ਮਤ ਦਾ ਕੀ ਹਾਲ ਸੀ, ਸੋ ਇਸੇ ਤਰ੍ਹਾਂ ਹੀ ਅਸੀਂ ਅਗਲੀ ਵੀਡੀਓ ਦੇ ਵਿੱਚ ਇਸ ਨੂੰ ਜਾਣਾਂਗੇ ਕਿ ਹਿੰਦ ਉੱਤੇ ਮੁਸਲਮਾਨਾਂ ਦੇ ਹਮਲੇ ਕਿਸ ਤਰ੍ਹਾਂ ਹੋਏ। ਸੋ ਇਸੇ ਤਰ੍ਹਾਂ ਆਪ ਜੀ ਸਾਡੀਆਂ ਵੀਡੀਓਜ਼ ਦੇ ਨਾਲ ਜੁੜੇ ਰਹੋ। ਅਗਰ ਆਪ ਜੀ ਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ।